ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਜਿਹੜੇ ਜਰਾਬਾਂ ਦਾ ਡਿਜ਼ਾਈਨ ਪਾਇਆ ਸੀਗਾ part-1, ਤੇ ਉਹ ਲੈ ਕੇ ਆਏ part-2 ਚ ਦਿਖਾਉਣੇ ਆ ਜੀ। ਤੇ ਆਪਾਂ ਇਹ ਬਣਾ ਕੇ ਕੰਪਲੀਟ ਕਰ ਲਿਆ ਜੀ। ਆ ਦੇਖੋ ਜੀ, ਇੰਨੀ ਲੰਬਾਈ ਹੈ ਜੀ। ਤੇ ਤੁਹਾਨੂੰ ਲੰਬਾਈ ਦਿਖਾਉਣੇ ਆ ਜੀ, ਲੰਬਾਈ ਕਿੰਨੀ ਹੈ। ਆ ਦੇਖੋ ਜੀ, ਇਸ ਤਰ੍ਹਾਂ। ਲਓ ਜੀ, 7 ਇੰਚ ਲੰਬਾਈ ਹੈ ਜੀ ਤੇ 6.5 ਇੰਚ ਚੌੜਾਈ ਹੈ ਜੀ। ਇਹ ਆਪਾਂ ਜਰਾਬਾਂ ਬਣਾਈਆਂ ਜੀ 7-8 ਨੰਬਰ ਵਾਲਿਆਂ ਦੇ ਲਈ, ਤੇ ਬਣ ਕੇ ਬਹੁਤ ਹੀ ਸੋਹਣਾ ਲੱਗਦਾ ਜੀ। ਹੁਣ ਆਪਾਂ ਦਿਖਾਉਣੇ ਤੁਹਾਨੂੰ ਥੰਮ ਬਣਾਉਣਾ, ਅੰਗੂਠਾ ਤੇ ਉਂਗਲਾਂ ਇਧਰੋਂ ਪੰਜਾ ਬਣਾਉਣਾ। ਤੇ ਡਿਜ਼ਾਈਨ ਆਪਣੀ ਇਹ 'ਚ ਹੈਗੀ ਹੈ ਜੀ 1, 2, 3, 4, 5, 6, 7, 8, 9, 10, 11, 12, 13, 14, 15 ਡਿਜ਼ਾਈਨ ਹੈ ਜੀ। ਇਹ 15 ਹੋ ਗਏ ਜੀ ਆਪਣੇ। ਤੇ ਲੋ ਜੀ, ਹੁਣ ਆਪਾਂ ਅੰਗੂਠੇ ਦੀ ਇਸ ਸਾਈਡ, ਵਿਚਲੀ ਸਾਈਡ, ਇੱਕ ਹੀ ਸਾਈਡ ਰੱਖਣੀ ਪੈਂਦੀ ਹੈ ਜੀ ਆਪਾਂ ਨੂੰ। ਇਧਰੋਂ ਵੀ ਵਿੱਚੋਂ ਆਪਾਂ ਅੰਗੂਠਾ ਰੱਖਾਂਗੇ ਤੇ ਇਧਰੋਂ ਵੀ। ਜੇ ਆਪਾਂ ਇਸ ਸਾਈਡ ਰੱਖਾਂਗੇ, ਇੱਕੋ ਹੀ ਸਾਈਡ ਵੀ ਇਧਰੋਂ ਰੱਖਾਂਗੇ ਅੰਗੂਠਾ ਤੇ ਇਹਦੀ ਇਧਰੋਂ ਰੱਖਾਂਗੇ, ਫਿਰ ਤਾਂ ਆਪਣਾ ਉਲਟ ਹੋ ਜਾਂਦਾ ਜੀ। ਇਹ ਦੋਨਾਂ ਨੂੰ ਸੇਮ ਐ ਰੱਖ ਕੇ ਤੇ ਫੇਰ ਅੰਗੂਠਾ ਆਪਾਂ ਨੂੰ ਕੱਢਣਾ ਪੈਂਦਾ ਜੀ, ਥੰਮ ਬਣਾਉਣਾ ਪੈਂਦਾ। ਤੇ ਇਧਰਲੀ ਸਾਈਡ ਆਪਣੇ ਪੰਜੇ ਆ ਜਾਣਗੇ ਜੀ, ਤੇ ਆਹ ਅੰਗੂਠਾ ਆ ਜੂਗਾ ਜੀ। ਅੰਗੂਠੇ ਦੇ ਆਪਾਂ ਲਏ ਜੀ 8 ਜੋਟੇ 16 ਕੁੰਡੇ, ਤੇ ਸੇਮ ਇਧਰੋਂ ਵੀ ਉਵੇਂ ਲੈਤੇ ਜੀ। ਤੇ ਇੱਧਰ ਆਪਣੇ ਬਚਦੇ ਪੰਜੇ ਦੇ ਜੀ 2, 3, 4, 5, 6, 7, 8, 9, 10, 11, 12, 13, 14, 14 ਜੋਟੇ ਬਚਦੇ ਆ ਜੀ। ਤੇ ਆਪਾਂ ਬਾਅਦ ਚ ਬਣਾਵਾਂਗੇ, ਤੇ ਪਹਿਲਾਂ ਆਪਾਂ ਅੰਗੂਠਾ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਲਓ ਜੀ, ਅੰਗੂਠੇ ਦੀਆਂ ਜੇ ਤਾਂ ਅੰਗੂਠਾ ਜ਼ਿਆਦਾ ਲੰਬਾ ਹੈ ਜੀ ਤਾਂ 20 ਸਲਾਈਆਂ ਕੱਢ ਲਓ, ਤੇ ਜੇ ਥੋੜਾ ਜਿਹਾ ਆਪਣੀਆਂ ਉਂਗਲਾਂ ਲੰਬੀਆਂ ਤਾਂ ਅੰਗੂਠੇ ਦੀਆਂ 18 ਸਲਾਈਆਂ ਪਾ ਸਕਦੇ ਹੋ, 16 ਵੀ ਪਾ ਸਕਦੇ ਹੋ, ਕਿਉਂਕਿ ਪਾਛੋਂ ਤਿੰਨ ਪਲਾਈ ਦੀ ਜੇ ਬਣਾਉਣੀ ਹੈ ਇਸ ਤਰ੍ਹਾਂ। ਆ ਦੇਖੋ ਜੀ, ਤੇ ਬਣ ਕੇ ਬਹੁਤ ਹੀ ਤਿਆਰ ਹੁੰਦਾ ਜੀ। ਸਲਾਈਆਂ ਸੇਮ ਪੈਂਦੀਆਂ ਜੀ, ਪੰਜੇ ਦੀਆਂ ਵੀ ਉਨੀਆਂ ਹੀ ਪੈਣਗੀਆਂ। ਇਧਰੋਂ ਆਪਾਂ ਉਂਗਲਾਂ ਦਾ ਸ਼ੇਪ ਬਣਾਵਾਂਗੇ ਤੇ ਅੰਗੂਠੇ ਦੀਆਂ। ਲਓ ਜੀ, ਹੁਣ ਆਪਾਂ ਬਣਾਉਣਾ ਕਰਦੇ ਹਾਂ ਸ਼ੁਰੂ। ਤੇ ਆਪਾਂ ਹੁਣ ਆਹ ਜਿਹੜਾ ਡਿਜ਼ਾਈਨ ਹੈ ਜੀ, ਇੱਥੋਂ ਸਾਰਾ ਬੰਦ ਕਰਾਂਗੇ, ਸਾਰਾ ਸਿੱਧਾ ਸਿੱਧਾ ਬਣਾਵਾਂਗੇ ਤੇ ਉਲਟੇ ਪਾਸੇ ਉਲਟਾ ਬਣਾਵਾਂਗੇ ਤੇ ਇਧਰੋਂ ਬਣਾਵਾਂਗੇ ਸਿੱਧੀ। ਤੇ ਲਓ ਜੀ, ਆਪਾਂ ਹੁਣ ਕੱਢਦੇ ਹਾਂ ਇਹਦੀਆਂ 18 ਸਲਾਈਆਂ ਪਾ ਕੇ, ਤੇ ਫਿਰ ਤੁਹਾਨੂੰ ਦਿਖਾਉਣੇ ਆ ਅੱਗੇ ਦਾ ਡਿਜ਼ਾਈਨ ਵੀ ਕਿਵੇਂ ਆਪਾਂ ਅੰਗੂਠੇ ਨੂੰ ਬੰਦ ਕਰਨਾ ਗੋਲਾਈ 'ਚ। ਆਹ ਦੇਖੋ ਜੀ, ਇਸ ਤਰ੍ਹਾਂ। ਲਓ ਜੀ, ਇਹ ਆਪਾਂ 18 ਸਲਾਈਆਂ ਬਣਾ ਲਈਆਂ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਅੰਗੂਠਾ ਇੰਨਾ ਲੰਬਾ ਹੋ ਗਿਆ ਜੀ ਆਪਣਾ। ਆਹ ਦੇਖੋ ਜੀ, ਇਸ ਤਰ੍ਹਾਂ।
ਤੇ ਹੁਣ ਆਪਾਂ ਦਿਖਾਉਂਦੇ ਹਾਂ ਬਣਾਉਣਾ ਗਾਹਾਂ ਜੀ ਤੁਹਾਨੂੰ। ਆ ਦੇਖੋ ਜੀ, 2 ਇੰਚ ਦਾ ਹੋ ਗਿਆ ਜੀ 18 ਸਲਾਈਆਂ 'ਚ। ਲਓ ਜੀ, ਤੇ ਹੁਣ ਆਪਾਂ ਤੁਹਾਨੂੰ ਗਾਹਾਂ ਬਣਾਉਣਾ ਦਿਖਾਉਂਦੇ ਹਾਂ ਜੀ। ਲਓ ਜੀ, 18 ਸਲਾਈਆਂ ਬਣਾ ਲਈਆਂ ਜੀ ਆਪਾਂ। ਤੇ ਆ ਹੁਣ ਆਪਾਂ ਇੱਥੋਂ ਦੋ ਕੁੰਡੇ ਘਟਾਵਾਂਗੇ ਜੀ। ਗੋਲਾਈ 'ਚ ਬਣ ਜਾਂਦਾ, ਬਹੁਤ ਹੀ ਸੋਹਣਾ ਬਣਦਾ ਜੀ, ਫਿਰ ਸ਼ੇਪ ਵਧੀਆ ਆਉਂਦੀ ਆ ਅੰਗੂਠੇ ਦੀ। ਲਓ ਜੀ, ਇੱਕ, ਦੋ, ਦੋ ਘਟ ਗਏ ਜੀ ਆਪਾਂ ਨੂੰ, ਦੋ ਹੀ ਉਧਰੋਂ ਘਟਾਵਾਂਗੇ ਜੀ। ਲਓ ਜੀ, ਤੇ ਦੋ ਹੀ ਆਪਾਂ ਹੁਣ ਇਧਰੋਂ ਘਟਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਬੈਕ ਸਾਈਡ ਨੂੰ ਘਟਾਵਾਂਗੇ ਜੀ। ਆ ਦੇਖੋ, ਲਓ ਜੀ, ਇਸ ਤਰ੍ਹਾਂ। ਲਓ ਜੀ, ਜਰਾਬ ਬਣ ਕੇ ਬਹੁਤ ਹੀ ਸੋਹਣੀ ਲੱਗਦੀ ਹੈ ਜੀ। ਲਓ ਜੀ, ਹੁਣ ਆ ਗਏ ਆਪਾਂ 20ਵੀਂ ਸਿਲਾਈ ਤੇ। ਲਓ ਜੀ, ਤੇ ਹੁਣ ਆਪਾਂ ਅੰਗੂਠਾ ਬੰਦ ਕਰਾਂਗੇ ਜੀ ਤੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇੰਨਾ ਕੁ ਧਾਗਾ ਰੱਖਾਂਗੇ ਜੀ ਆਪਾਂ। ਆ ਦੇਖੋ, ਇੰਨਾ ਕੁ ਅੰਗੂਠਾ ਸਿਲਾਈ ਕਰਨ ਖਾਤਰ। ਲਓ ਜੀ, ਅੰਗੂਠਾ ਤੇ ਇਹਦੇ ਨਾਲ ਸੂਈ ਨਾਲ ਬੰਦ ਕਰਾਂਗੇ ਇਸ ਤਰ੍ਹਾਂ। ਆਹ ਦੇਖੋ ਜੀ, ਸੂਈ ਤੇ ਚੜਾ ਕੇ ਸਾਰੇ ਕੁੰਡੇ। ਲਓ ਜੀ, ਇਸ ਤਰ੍ਹਾਂ।
ਲਓ ਜੀ, ਆਪਾਂ ਸਾਰੇ ਤੇ ਤਾਰ ਲਏ ਜੀ ਸੂਈ ਤੇ। ਆਹ ਦੇਖੋ ਜੀ, ਐਂ ਗੋਲਾਈ 'ਚ ਸ਼ੇਪ ਆ ਜਾਂਦੀ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਥੋੜਾ ਜਿਹਾ ਆਪਾਂ ਸਿਲਾਈ ਕਰਕੇ ਦਿਖਾਉਣੀ ਹੈ ਜੀ ਇੱਥੋਂ ਕਿਸ ਤਰ੍ਹਾਂ ਲੱਗੂ। ਲਓ ਜੀ, ਆਹ ਦੇਖੋ ਜੀ, ਲਓ ਜੀ, ਆਪਾਂ ਇਧਰੋਂ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਜੀ, ਇਸ ਤਰ੍ਹਾਂ ਸ਼ੇਪ ਆਉਂਦੀ ਹੈ ਜੀ ਅੰਗੂਠੇ ਦੀ, ਬਹੁਤ ਹੀ ਸੋਹਣਾ ਬਣਦਾ ਹੈ। ਦੇਖੋ, ਗੋਲਾਈ 'ਚ ਬਣ ਜਾਂਦਾ ਜੀ, ਜਿਵੇਂ ਆਪਣਾ ਅੰਗੂਠਾ ਹੁੰਦਾ ਬਿਲਕੁਲ ਉਸ ਤਰ੍ਹਾਂ ਬਣਦਾ। ਲਓ ਜੀ, ਤੇ ਹੁਣ ਆਪਾਂ ਬਣਾਵਾਂਗੇ ਜੀ ਪੰਜਾ। ਤੇ ਆਹ ਦੇਖੋ ਜੀ, ਲਓ ਜੀ, ਆਪਾਂ ਪੰਜੇ ਦੀਆਂ 8 ਸਲਾਈਆਂ ਬੁਣਾਂਗੇ ਜੀ। 8 ਸਲਾਈਆਂ ਬੁਣ ਕੇ ਆਹ ਡਿਜ਼ਾਈਨ ਬੰਦ ਹੋਊਗਾ ਜੀ ਇਧਰੋਂ 8 ਬੁਣ ਕੇ, ਤੇ ਫਿਰ ਆਪਾਂ ਤੁਹਾਨੂੰ ਜਿਹੜਾ ਇੱਥੋਂ ਆ ਸ਼ੇਪ ਬਣਦੀ ਹੈ ਉਂਗਲਾਂ ਦੀ ਤੇ ਉਹ ਘਟਾਉਣੇ ਦਿਖਾਵਾਂਗੇ ਜੀ ਤੁਹਾਨੂੰ। ਲਓ ਜੀ, ਆਪਾਂ ਅੰਗੂਠਾ ਤਾਂ ਬਣਾ ਲਿਆ ਸੀਗਾ ਜੀ, ਤੇ ਆਹ ਆਪਾਂ ਇੰਨੀਆਂ ਆਹ ਬਣਾ ਲਿਆ। ਇੱਥੇ ਆਪਾਂ ਕੱਢੀਆਂ ਜੀ ਆ 10 ਸਲਾਈਆਂ। ਇਹ ਜਿਹੜੀ ਉਂਗਲਾਂ ਦੀ ਸ਼ੇਪ ਬਣਾਵਾਂਗੇ ਆਪਾਂ, ਇਹਦੀਆਂ 10 ਸਲਾਈਆਂ ਕੱਢ ਲਈਆਂ ਜੀ। ਤੇ ਹੁਣ ਆਪਾਂ ਵਿਚਾਲੇ ਤੋਂ ਘਟਾਵਾਂਗੇ ਤੇ ਉਹ ਦੱਸਾਂਗੇ ਤੁਹਾਨੂੰ ਵੀ ਕਿਵੇਂ ਕੁੰਡੇ ਘਟਦੇ ਨੇ। ਆਹ ਦੇਖੋ ਜੀ, ਇਸ ਤਰ੍ਹਾਂ ਸ਼ੇਪ ਆ ਜੂਗੀ। ਆਹ ਆਪਾਂ ਜਰਾਬ ਸਿਲਾਈ ਕਰ ਲਈ। ਆਹ ਦੇਖੋ ਜੀ, ਇਸ ਤਰ੍ਹਾਂ ਐਂ ਸ਼ੇਪ ਆਊਗੀ ਜੀ। ਤੇ ਇੱਥੋਂ ਆਪਾਂ ਸਿਲਾਈ ਕਰ ਲਈ ਜੀ ਤਾਂ ਸਾਰੀ। ਆਹ ਦੇਖੋ ਜੀ, ਲਓ ਜੀ, ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਘਟਾਉਣਾ। ਆਹ ਕੁੰਡਾ ਆਪਣੀ ਮਰਜ਼ੀ ਹੈ ਜੀ, ਲਾਹ ਲਓ ਭਾਵੇਂ ਬੁਣ ਲਓ। ਲਓ ਜੀ, ਗਿਣ ਕੇ ਰੱਖਾਂਗੇ ਜੀ ਆਪਾਂ। 1, 2, 3, 4, 5, 6, 1, 2, 3, 4, 5, 6 ਤੇ ਇੱਕ ਆਪਾਂ ਇਧਰੋਂ ਲੈ ਲਾਂਗੇ ਜੀ। ਆਹ ਦੇਖੋ, ਇਹ ਹੋ ਗਏ 3, 2 ਘਟਣਗੇ ਜੀ। ਤੇ ਆਹ ਦੇਖੋ, ਇਹ ਆਪਾਂ ਕੇਰਾਂ ਇੱਧਰਲੀ ਸਿਲਾਈ ਤੇ ਚੜਾ ਲੈਂਦੇ ਹਾਂ ਜੀ ਇਸ ਤਰ੍ਹਾਂ। ਜਿਹੜਾ ਆਹ ਵਾਲਾ ਵਿਚਾਲੜਾ ਕੁੰਡਾ ਹੈ ਜੀ, ਇਹਨੂੰ ਆਪਾਂ ਇਹ 'ਤੇ ਚੜਾਵਾਂਗੇ, ਇਹਨੂੰ ਲਾਹ ਕੇ ਇਹਨੂੰ ਚੜਾ ਲਾਂਗੇ ਇਸ ਸਿਲਾਈ ਤੇ। ਇਹਨੂੰ ਫੇਰ ਇੱਧਰ ਦੀ ਚੜਾਵਾਂਗੇ ਜੀ। ਆਹ ਦੇਖੋ, ਲਓ ਜੀ। ਤੇ ਫਿਰ ਇਹ ਆਪਾਂ ਤਿੰਨ ਦਾ ਇੱਕ ਬਣਾਵਾਂਗੇ ਜੀ। ਲਓ ਜੀ, ਇਸ ਤਰ੍ਹਾਂ ਸ਼ੇਪ ਬਹੁਤ ਸੋਹਣੀ ਆਉਂਦੀ ਹੈ ਜੀ ਉਂਗਲੀਆਂ ਦੀ। ਲਓ ਜੀ, ਇਹ ਹੁਣ ਆਪਾਂ ਆਈ ਸਿਲਾਈ ਘਟਾਵਾਂਗੇ ਜੀ ਕੁੰਡੇ। 8 ਘਟਾ ਦਿਆਂਗੇ ਜੀ, 2 ਘਟ ਗਏ ਆਪਣੇ ਤੇ 6 ਘਟਾਵਾਂਗੇ ਹੋਰ। ਲਓ ਜੀ, ਹੁਣ ਆ ਗਏ ਆਪਾਂ ਉਲਟੇ ਪਾਸੇ ਉਲਟੀ ਸਿਲਾਈ ਤੇ, ਤੇ ਉਲਟੀ ਸਿਲਾਈ ਆਪਾਂ ਸਾਰੀ ਉਲਟੀ ਉਲਟੀ ਕੰਪਲੀਟ ਕਰਾਂਗੇ ਜੀ। ਲਓ ਜੀ, ਇਸ ਤਰ੍ਹਾਂ। socks ਬਣ ਕੇ ਬਹੁਤ ਹੀ ਸੋਹਣੀ ਲੱਗਦੀ ਹੈ ਜੀ। ਇਹ socks 7-8 ਨੰਬਰ ਵਾਲਿਆਂ ਲਈ ਬਣਾਈ ਹੈ ਜੀ ਆਪਾਂ। ਹੁਣ ਫੇਰ ਆਪਾਂ ਆ ਗਏ ਜੀ ਸਿੱਧੀ ਸਿਲਾਈ ਤੇ, ਤੇ ਹੁਣ ਘਟਾਵਾਂਗੇ ਇੱਧਰੋਂ ਹੋਰ। ਇੱਕ ਤਰੀਕਾ ਹੋਰ ਹੈ ਘਟਾਉਣ ਦਾ ਜੀ, ਉਹ ਵੀ ਦੱਸਦੇ ਹਾਂ ਆਪਾਂ ਤੁਹਾਨੂੰ ਵੀ ਇਹ ਕਿਸ ਤਰ੍ਹਾਂ ਘਟਾਏ ਜਾਂਦੇ ਆ।
ਲਓ ਜੀ, ਇੱਥੇ ਆਪਾਂ ਬਣਾਏ ਸੀਗਾ, ਦੋ ਘਟਾਏ ਸੀਗੇ ਜੀ। ਲਓ ਜੀ, ਇਹ ਵਾਲਾ ਹੁਣ ਆਪਾਂ ਇਸ ਸਿਲਾਈ ਤੇ ਚੜਾ ਲਾਂਗੇ ਜੀ। ਤੇ ਹੁਣ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ, ਇੱਕ ਤਰੀਕਾ ਇਹ ਵੀ ਹੈ ਜੀ ਘਟਾਉਣ ਦਾ। ਆਹ ਦੇਖੋ ਜੀ, ਪੋਲੇ ਜੇ ਕਰ ਲਏ ਫਿਰ ਸਿਲਾਈ ਵਧੀਆ ਪੈ ਜਾਂਦੀ ਹੈ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਤੇ ਜਿਹੜਾ ਇਹ ਵਾਲਾ ਆਪਾਂ ਵਿਚਾਲੜਾ ਇੱਧਰ ਲੈਤਾ ਜੀ, ਵਿਚਾਲੜਾ ਫੰਦਾ, ਤੇ ਇਹਨੂੰ ਆਪਾਂ ਇਹਦੇ ਉੱਪਰ ਦੀ, ਆਹ ਦੇਖੋ ਇਸ ਤਰ੍ਹਾਂ ਐਂ ਵੀ ਘਟਦੇ ਆ ਜੀ ਤੇ ਉਸ ਤਰ੍ਹਾਂ ਵੀ ਘਟਾਈ ਜਾਂਦੇ ਆ। ਹੁਣ ਆਪਣੇ 4 ਕੁੰਡੇ ਘਟ ਗਏ ਜੀ, ਰਹਿ ਗਏ 4। ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਕਟਾਈ ਕਰਕੇ। ਲਓ ਜੀ, ਹੁਣ ਆ ਗਏ ਜੀ ਆਪਾਂ ਉਲਟੀ ਸਿਲਾਈ ਤੇ। ਇਹ ਸਿਲਾਈ ਵੀ ਆਪਾਂ ਸਾਰੀ ਉਲਟੀ ਉਲਟੀ ਕੰਪਲੀਟ ਕਰਾਂਗੇ। ਲਓ ਜੀ, ਇਹ ਆਪਾਂ ਘਟਾ ਲਏ ਇੱਥੋਂ। ਆ ਦੇਖੋ ਇਸ ਤਰ੍ਹਾਂ 8 ਕੁੰਡੇ ਘਟਾ ਲਏ ਜੀ ਆਪਾਂ, ਤੇ ਆਪਣੇ ਇਹ ਰਹਿ ਗਏ ਜੀ 14, 9, 18 ਕੁੰਡੇ ਰਹਿ ਗਏ ਜੀ, 9 ਜੋਟੇ 18 ਕੁੰਡੇ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ। ਬੰਦ ਕਰਨਾ ਇਹਨੂੰ। ਲਓ ਜੀ, 3, 4, 5, 6, 7, 8, 9, ਇਹ ਹੋ ਗਏ ਜੀ 9। 9 ਆਪਣੇ ਇੱਧਰ ਰਹਿ ਗਏ ਤੇ 9 ਇੱਧਰ। ਤੇ ਹੁਣ ਇਹਨੂੰ ਆਪਾਂ ਐਂ ਮੋੜ ਲਾਂਗੇ ਜੀ ਦੋਨੇ ਸਲਾਂਗਾਂ ਨੂੰ ਇਸ ਤਰ੍ਹਾਂ, ਐਂ ਫੋਲਡ ਕਰ ਲਾਂਗੇ ਇਸ ਤਰ੍ਹਾਂ। ਲਓ ਜੀ, ਤੇ ਹੁਣ ਆਪਾਂ ਇਹਨਾਂ ਨੂੰ ਘਟਾਵਾਂਗੇ ਜੀ ਇੱਥੋਂ, ਦੱਸਦੇ ਹਾਂ ਤੁਹਾਨੂੰ। ਜਿਹੜਾ ਇਹ ਇੱਧਰਲੀ ਸਿਲਾਈ ਵਾਲਾ ਜੀ, ਉਹ ਆਪਾਂ ਇੱਧਰ ਲੈ ਲਾਂਗੇ। ਆਹ ਦੇਖੋ ਇਸ ਤਰ੍ਹਾਂ 2 ਦਾ 1 ਕਰਾਂਗੇ ਜੀ। ਲਓ ਜੀ, ਤੇ ਹੁਣ ਫੇਰ ਇੱਧਰੋਂ ਇਹਦੇ ਉੱਪਰ। ਲਓ ਜੀ, ਜਿਹੜਾ ਆਪਾਂ ਪਹਿਲਾਂ 2 ਦਾ 1 ਬਣਾਇਆ ਸੀਗਾ ਜੀ, ਇਹਨੂੰ ਆਪਾਂ ਇਹਦੇ ਉੱਪਰ ਦੀ ਸਿੱਟਾਂਗੇ ਇਸ ਤਰ੍ਹਾਂ। ਲਓ ਜੀ, ਹੁਣ ਫੇਰ ਆਪਾਂ 2 ਦਾ 1 ਕਰਾਂਗੇ ਜੀ। ਆਹ ਦੇਖੋ ਇਸ ਤਰ੍ਹਾਂ। ਤੇ ਜਿਹੜਾ ਆਪਣਾ ਬੈਕ ਵਾਲਾ, ਇਹਨੂੰ ਫੇਰ ਆਪਾਂ ਉੱਪਰ ਦੀ ਸਿੱਟਾਂਗੇ ਜੀ ਇਹ ਕੁੰਡੇ ਦੇ। ਲਓ ਜੀ, ਇਸ ਤਰ੍ਹਾਂ ਇਹ ਤਿੰਨੇ ਇਕੱਠੇ ਵੀ ਘਟ ਜਾਂਦੇ ਆ ਜੀ ਜੇ ਆਪਾਂ ਘਟਾਉਣੇ ਹੋਣ ਇਸ ਤਰ੍ਹਾਂ ਤਿੰਨ ਨੂੰ। ਆਹ ਲਓ ਜੀ, ਇਸ ਤਰ੍ਹਾਂ ਐਂ ਵੀ ਕਟਾਈ ਹੋ ਜਾਂਦੀ ਇਹਨਾਂ ਦੀ। ਆਹ ਦੇਖੋ ਜੀ, ਲਓ ਜੀ, ਆ ਲਓ ਜੀ, ਇਹ ਆਪਣੇ ਕੁੰਡੇ ਘਟ ਗਏ ਜੀ ਸਾਰੇ ਤੇ ਇੱਕ ਬਚਿਆ ਜੀ। ਇਹਦੇ ਆਪਾਂ ਵਿੱਚ ਦੀ ਟਪਾਵਾਂਗੇ, ਬੰਦ ਹੋ ਜਾਊਗਾ ਇੱਥੋਂ। ਲਓ ਜੀ, ਆਹ ਦੇਖੋ ਜੀ ਇਸ ਤਰ੍ਹਾਂ। ਤੇ ਹੁਣ ਆਪਾਂ ਤੁਹਾਨੂੰ ਸਿਲਾਈ ਕਰਨਾ ਦਿਖਾਉਣੀ ਹੈ ਜੀ ਮਾੜਾ ਜਿਹਾ। ਲਓ ਜੀ, ਇਸ ਤਰ੍ਹਾਂ ਇਹਦੀ ਸਿਲਾਈ ਕਰਾਂਗੇ ਆਪਾਂ। ਆਹ ਦੇਖੋ, ਲਓ ਜੀ, ਇਸ ਤਰ੍ਹਾਂ ਇਹ ਆਪਾਂ ਸਿਲਾਈ ਕਰਦੇ ਹਾਂ ਜੀ। ਜਿਹੜਾ ਪੰਜਾ ਆਪਣੀ ਉਂਗਲਾਂ ਦੀ ਸ਼ੇਪ ਬਣੀ ਹੈ, ਉਹਨੂੰ ਸਿਲਾਈ ਕਰਨਾ ਦੱਸ ਰਹੇ ਹਾਂ ਜੀ। ਆਹ ਲਓ ਜੀ, ਇੱਥੋਂ ਤੱਕ ਆਪਾਂ ਸਿਲਾਈ ਕਰ ਲਈ ਤੇ ਹੁਣ ਅੰਗੂਠਾ ਸਿਲਾਈ ਕਰਨਾ ਦਿਖਾਉਣੇ ਆ ਜੀ ਤੁਹਾਨੂੰ। ਲਓ ਜੀ, ਆਪਣਾ ਅੰਗੂਠਾ ਸਿਲਾਈ ਹੋ ਗਿਆ ਜੀ। ਆ ਦੇਖੋ ਇਸ ਤਰ੍ਹਾਂ। ਲਓ ਜੀ, ਆਪਾਂ ਇੱਥੇ ਚੱਕ, ਲਓ ਜੀ, ਆ ਦਿਖਾਉਣੇ ਆ ਜੀ ਆਪਾਂ। ਇਸ ਤਰ੍ਹਾਂ ਅੰਗੂਠਾ ਸਿਲਾਈ ਕਰ ਲਿਆ ਜੀ। ਆ ਦੇਖੋ ਜੀ, ਉਂਗਲੀਆਂ ਦੀ ਸ਼ੇਪ ਬਹੁਤ ਹੀ ਸੋਹਣੀ ਬਣ ਕੇ ਆਈ ਹੈ ਜੀ। ਲਓ ਜੀ, ਇਸ ਤਰ੍ਹਾਂ ਆਹ ਦੇਖੋ। ਤੇ ਇੱਥੋਂ ਆਪਾਂ ਸਿਲਾਈ ਜੀ ਆਪਦੇ ਪੈਰ ਦੇ ਹਿਸਾਬ ਨਾਲ ਕਰ ਸਕਦੇ ਹਾਂ, ਵੀ ਜਿਵੇਂ ਪੈਰ ਹੈ ਇੱਥੋਂ ਤਿੱਕਰ। ਆਹ ਦੇਖੋ ਜੀ, ਤੇ ਆਪਣੀ ਬੈਕ ਸਾਈਡ ਰਹੇਗੀ, ਇੱਧਰਲੀ ਸਾਈਡ। ਤੇ ਆ ਵੀ ਤੁਹਾਨੂੰ ਕਰਕੇ ਦਿਖਾਉਣੀ ਹੈ ਜੀ ਇੱਧਰੋਂ ਬੈਕ ਸਾਈਡ ਤੋਂ ਵੀ। ਲਓ ਜੀ, ਇਹ ਆਪਾਂ ਵਿੱਚ ਹੀ ਲੈ ਲਾਂਗੇ ਜੀ। ਆਹ ਦੇਖੋ ਜੀ, ਇੱਥੇ ਸੂਈ ਪਾਵਾਂਗੇ ਆਪਾਂ ਇੱਥੇ ਇਸ ਤਰ੍ਹਾਂ, ਤੇ ਆਪਾਂ ਧਾਗੇ ਨੇ ਜਿਹੜੇ ਇਹਨਾਂ ਨੂੰ ਵਿੱਚ ਹੀ ਦੇ ਦਿਆਂਗੇ ਜੀ ਇਸ ਤਰ੍ਹਾਂ। ਲਓ ਜੀ, ਲਓ ਜੀ, ਇੱਥੇ ਆਪਾਂ ਗਲਾਈ 'ਚ ਸਿਲਾਈ ਕਰਾਂਗੇ ਜੀ ਅੱਡੀ ਦੀ, ਤੇ ਸ਼ੇਪ ਬਹੁਤ ਸੋਹਣੀ ਬਣਦੀ ਹੈ। ਤੇ ਤੁਹਾਨੂੰ ਦਿਖਾਉਣੀ ਹੈ ਜੀ।
ਆਪਾਂ ਇੰਨਾ ਕੁ ਰੱਖ ਲਿਆ ਜੀ। ਆਪਾਂ ਸਾਰੀ ਵੀ ਐ ਸਿਲਾਈ ਕਰ ਸਕਦੇ ਹਾਂ ਇਸ ਤਰ੍ਹਾਂ ਇੱਥੋਂ ਤੀਕਰ, ਤੇ ਆਪਾਂ ਗੋਲਾਈ 'ਚ ਕਰਾਂਗੇ ਜੀ। ਆ ਦੇਖੋ, ਇੱਥੋਂ ਲਵਾਂਗੇ ਜੀ, ਆ ਦੇਖੋ। ਲਓ ਜੀ, ਇਸ ਤਰ੍ਹਾਂ ਬਹੁਤ ਸੋਹਣੀ ਸ਼ੇਪ ਆਉਂਦੀ ਹੈ ਜੀ। ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਤੇ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਸਪੋਰਟ ਕਰੋ, ਸਪੋਰਟ ਦੀ ਜ਼ਰੂਰਤ ਹੈ। ਲਓ ਜੀ, ਇਸ ਤਰ੍ਹਾਂ ਆਹ ਹੋ ਗਈ ਜੀ ਆਪਣੀ, ਆਹ ਗੋਲਾਈ ਹੋ ਗਈ ਇੱਥੋਂ। ਲਓ ਜੀ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਹੋਇਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਇਸ ਤਰ੍ਹਾਂ ਸ਼ੇਪ ਆਉਂਦੀ ਹੈ ਜੀ ਆਪਣੀ ਗੋਲਾਈ 'ਚ। ਆਹ ਦੇਖੋ, ਇਸ ਤਰ੍ਹਾਂ ਬਣ ਜਾਂਦੀ ਹੈ ਜੀ। ਲਓ ਜੀ, ਆਹ ਦੇਖੋ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।